ਕਿਸੇ ਸ਼ਾਇਰ ਨੇ ਕਿਹਾ ਸੀਗਾ ਕਿ "बात निकलेगी तो बहुत दूर तलक जाएगी।" ਨਵਜੋਤ ਸਿੰਘ ਸਿੱਧੂ ਦੀ ਤਸਵੀਰ ਗੋਪਾਲ ਸਿੰਘ ਚਾਵਲਾ ਦੇ ਨਾਲ ਵਾਇਰਲ ਹੋਈ ਤੇ ਇਸ ਸਮੇਂ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਜਿੱਥੇ ਅਕਾਲੀ ਭਾਜਪਾ ਗੱਠਜੋੜ ਦੇ ਆਗੂਆਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਜ਼ਰੀਏ ਸਿੱਧੇ ਤੌਰ ਤੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਤੇ ਨਿਸ਼ਾਨੇ ਵਿੰਨ੍ਹੇ ਜਾ ਰਹੇ ਆ, ਉੱਥੇ ਹੀ ਹੁਣ ਕਾਂਗਰਸੀ ਵਿਧਾਇਕਾਂ ਨੇ ਵੀ ਇਹਦੇ ਉੱਤੇ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਡਾਕਟਰ ਰਾਜਕੁਮਾਰ ਵੇਰਕਾ, ਜਿਹੜੇ ਕਾਂਗਰਸੀ ਵਿਧਾਇਕ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਸਿੱਧੇ ਤੌਰ ਤੇ Sukhbir Badal ਨੂੰ ਘੇਰਿਆ ਹੈ ਔਰ ਇਹ ਗੱਲ ਕਹੀ ਹੈ ਕਿ ਅਕਾਲੀ ਭਾਜਪਾ ਗੱਠਜੋੜ ਦੇ ਆਗੂਆਂ ਨੂੰ ਹੁਣ ਨਵਜੋਤ ਸਿੰਘ ਸਿੱਧੂ ਦਾ ਫੋਬੀਆ ਹੋ ਗਿਆ ਹੈ, ਇਸ ਕਰਕੇ ਉਹ ਸਿਰਫ ਤੇ ਸਿਰਫ ਨਵਜੋਤ ਸਿੰਘ ਸਿੱਧੂ ਦਾ ਨਾਮ ਜਪਦੇ ਰਹਿੰਦੇ ਆ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਤਸਵੀਰ ਗੋਪਾਲ ਸਿੰਘ ਚਾਵਲਾ ਦੇ ਨਾਲ ਗੋਬਿੰਦ ਸਿੰਘ Longowal ਦੀ ਵੀ ਵਾਇਰਲ ਹੋਈ ਹੈ। ਕੀ Sukhbir Badal GobindSinghLongowal ਤੋਂ ਹੁਣ ਅਸਤੀਫਾ ਮੰਗਣਗੇ? ਪਾਕਿਸਤਾਨ 'ਚ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਨੀਂਹ ਪੱਥਰ ਰੱਖਣ ਦੇ ਸਮਾਗਮ 'ਚ ਸ਼ਰੀਕ ਹੋਣ ਗਏ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ akali dal ਤੇ ਭਾਜਪਾ ਦੇ ਆਗੂਆਂ ਵੱਲੋਂ ਤਿੱਖੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਇਸ ਸਭ ਦੇ ਦਰਮਿਆਨ ਹੁਣ ਕਾਂਗਰਸੀ ਆਗੂ ਵੀ ਨਵਜੋਤ ਸਿੰਘ ਸਿੱਧੂ ਦੇ ਬਚਾਅ 'ਚ ਆਉਂਦੇ ਨਜ਼ਰ ਆ ਰਹੇ ਨੇ। ਕਾਂਗਰਸੀ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਮੁਤਾਬਕ ਚਾਵਲਾ ਦੀ ਤਸਵੀਰ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਗੋਬਿੰਦ ਸਿੰਘ Longowal ਨਾਲ ਵੀ ਵਾਇਰਲ ਹੋਈ ਹੈ, ਫਿਰ akali dal ਪਹਿਲਾਂ ਇਹ ਦੱਸੇ ਕਿ ਉਹ Longowal ਖਿਲਾਫ ਕੀ ਕਾਰਵਾਈ ਕਰ ਰਿਹਾ ਏ।
ਮੈਂ ਇੱਕ ਗੱਲ ਸਪਸ਼ਟ ਕਹਿ ਰਿਹਾ ਕਿ ਕੀ Longowal ਸਾਹਿਬ ਦੀ ਤਸਵੀਰ ਉਹਦੇ ਨਾਲ ਬਿਲਕੁਲ ਬੈਠਿਆਂ ਆਈ ਹੈ। Longowal ਸਾਹਿਬ ਉਹਨੂੰ ਚੰਗੀ ਤਰ੍ਹਾਂ ਜਾਣਦੇ ਹੈ। Longowal ਸਾਹਿਬ ਨੂੰ ਪਤਾ ਹੈ ਕਿ ਗੁਰਦੁਆਰਾ ਕਮੇਟੀ ਦਾ ਉਹ ਮੈਂਬਰ ਹੈ। Longowal ਸਾਹਿਬ ਨੂੰ ਇਹ ਵੀ ਪਤਾ ਕਿ ਉਹ ਦੇਸ਼ ਦਾ ਦੁਸ਼ਮਣ ਹੈ ਤੇ Longowal ਸਾਹਿਬ ਨੇ ਆਪਣੀ ਗਲਫੜੀ 'ਚ ਉਹਨੂੰ ਲੈ ਕੇ ਬਿਠਾਇਆ ਹੋਇਆ ਔਰ ਸਿੱਧੂ ਤੇ ਉਹਨੂੰ ਜਾਣਦਾ ਤੱਕ ਨਹੀਂ। ਕੀ Sukhbir Singh Badal Longowal ਦਾ ਅਸਤੀਫਾ ਲੈਣਗੇ?
ਵੇਰਕਾ ਮੁਤਾਬਕ ਤਾਂ akali dal ਨੂੰ ਅਤੇ ਭਾਜਪਾ ਨੂੰ ਸਿੱਧੂ ਫੋਬੀਆ ਹੋ ਗਿਆ ਏ, ਜਿਸ ਕਰਕੇ ਉਹ ਹਰ ਸਮੇਂ ਸਿੱਧੂ ਦਾ ਹੀ ਨਾਮ ਜਪਦੇ ਰਹਿੰਦੇ ਨੇ।
ਮੈਨੂੰ ਲੱਗਦਾ ਹੈ ਕਿ Sukhbir Singh Badal ਤੇ ਬਾਦਲ ਪਰਿਵਾਰ, akali dal, BJP ਨੂੰ ਸਿੱਧੂ ਫੋਬੀਆ ਹੋ ਗਿਆ। ਉਹ ਮੈਨੂੰ ਲੱਗਦਾ ਕਿ ਬਾਬੇ ਨਾਨਕ ਦਾ ਨਾਂ ਤੋਂ ਜ਼ਿਆਦਾ ਉਹ ਸਿੱਧੂ ਸਿੱਧੂ ਜਪਣਾ ਸ਼ੁਰੂ ਕਰਤਾ ਉਹਨਾਂ ਨੇ।
ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਪਾਕਿਸਤਾਨੀ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਦੌਰਾਨ ਸਿੱਧੂ ਦੀ ਪਾਕ ਫੌਜ ਮੁਖੀ ਬਾਜਵਾ ਨਾਲ ਜੱਫੀ ਕਾਰਨ ਵਿਵਾਦ ਪੈਦਾ ਹੋਇਆ ਸੀ ਤੇ ਵਿਰੋਧੀ ਪਾਰਟੀਆਂ ਨੇ ਕਾਫੀ ਹਾਲ ਪਾਰਿਆ ਪਾਈ ਸੀ। Bureau report, TV Punjab.